ਇਹ ਹੈ ਜੀ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ, ਤੇ ਆਪਾਂ ਦਰਸ਼ਨ ਕਰਦੇ ਹਾਂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਤਿਹਾਸ ਕਿਆ ਹੈ ਇੱਥੇ ਦਾ। ਹਾਂ, ਇਹ ਗੱਲ ਹੈ। ਇਹ ਨਿਸ਼ਾਨ ਸਾਹਿਬ ਹੈ ਜੀ। ਵਾਹਿਗੁਰੂ। ਇਹ ਜਗ੍ਹਾ ਇਤਿਹਾਸ ਲਿਖਿਆ ਹੋਇਆ, ਇਸ ਸਥਾਨ ਤੇ ਬੇਬੇ ਨਾਨਕੀ ਜੀ ਦਾ ਘਰ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰਿਹਾਇਸ਼ੀ ਮਕਾਨ ਸੀ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਬਾਬਾ ਸ੍ਰੀ ਚੰਦ ਜੀ ਦਾ ਜਨਮ ਅਤੇ ਛੋਟੇ ਸੁਪੁੱਤਰ ਬਾਬਾ ਲਖਮੀ ਦਾਸ ਜੀ ਦਾ ਜਨਮ ਮਾਤਾ ਸੁਲੱਖਣੀ ਜੀ ਦੇ ਉਦਰ ਤੋਂ ਹੋਇਆ। ਗੁਰਦੁਆਰਾ ਸਾਹਿਬ ਦੀ ਇਮਾਰਤ ਤਹਿਖਾਨੇ ਵਿੱਚ ਪੁਰਾਤਨ ਦੀਵਾਰ ਦੇ ਦਰਸ਼ਨ ਕੀਤੇ ਜਾ ਸਕਦੇ ਹਨ। ਇੱਥੇ ਇੱਕ ਪੁਰਾਤਨ ਖੂਹ ਵੀ ਹੈ, ਉਹ ਆਪਾਂ ਦਰਸ਼ਨ ਕਰਦੇ ਹਾਂ ਜੀ। ਉਹ ਖੂਹ ਹੈ ਜੀ, ਪੁਰਾਤਨ ਖੂਹ। ਬੇਬੇ ਨਾਨਕੀ ਜੀ ਜਲ ਹੈ, ਜਲ ਛਕਿਆ ਕਰਦੇ। ਇਹ ਪੁਰਾਤਨ ਖੂਹ ਹੈ। ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਕਰਿਓ ਸੇਵਾ, ਕਰਿਓ ਸੇਵਾ, ਚੱਲਦੀ।
ਚੱਲਦਾ ਚੱਲਦਾ ਆ।
ਬਾਬਾ ਜੀ ਮਾੜਾ ਐਂ ਫੜ ਲਓ, ਬਸ ਐਂ ਫੜ ਕੇ ਰੱਖੀ ਬਸ ਐਂ। ਵਾਹਿਗੁਰੂ। ਹਾਂ, ਤਾਂ ਹੀ ਬਾਬਾ ਜੀ ਨੂੰ ਸਾਰੇ ਰਾਤ ਤੱਕ ਪਤਾ ਬਾਬਾ ਜੀ ਨੂੰ। ਵਾਹਿਗੁਰੂ। ਆਜੋ ਆਜੋ ਆਜੋ। ਇਹਦਾ ਜੀ ਆਪਾਂ ਤੁਹਾਨੂੰ ਇਤਿਹਾਸ ਪੜ੍ਹਾਉਂਦੇ ਆ। ਗੁਰਦੁਆਰਾ ਗੁਰੂ ਕਾ ਬਾਗ ਸਾਹਿਬ, ਇਹ ਪਵਿੱਤਰ ਅਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੈ, ਜਿੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈਆ ਜੈ ਰਾਮ ਅਤੇ ਬੇਬੇ ਨਾਨਕੀ ਜੀ ਦੀ ਬੇਨਤੀ ਤੇ ਸਭ ਤੋਂ ਪਹਿਲਾਂ ਇਸ ਸਥਾਨ ਤੇ ਪਵਿੱਤਰ ਚਰਨ ਪਾਏ ਅਤੇ ਮਾਤਾ ਸੁਲੱਖਣੀ ਜੀ ਸਮੇਤ ਆਪਣੀ ਰਿਹਾਇਸ਼ ਰੱਖੀ। ਇਸ ਸਥਾਨ ਤੇ ਹੀ ਉਹਨਾਂ ਦੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਤੇ ਲਖਮੀ ਦਾਸ ਜੀ ਨੇ ਅਵਤਾਰ ਧਾਰਿਆ। ਇੱਥੇ ਹੀ ਬਾਬਾ ਜੀ ਬੇਬੇ ਨਾਨਕੀ ਜੀ ਤੋਂ ਤਿਆਰ ਕੀਤਾ ਹੋਇਆ ਲੰਗਰ ਛਕਦੇ ਸਨ ਅਤੇ ਉਹ ਯਾਦਗਾਰ ਖੂਹੀ ਅੱਜ ਵੀ ਮੌਜੂਦ ਹੈ। ਇਹਦਾ ਜਲ ਗੁਰੂ ਜੀ ਦੇ ਲੰਗਰ ਵਿੱਚ ਵਰਤਿਆ ਜਾਂਦਾ ਹੈ। ਵਾਹਿਗੁਰੂ ਵਾਹਿਗੁਰੂ।
ਚੱਲ ਵੀ ਤਾਂ ਹੋਇਆ
ਵਾਹਿਗੁਰੂ।
ਕਿਵੇਂ ਹੋਇਆ ਬਾਬੇ ਬਾਬੇ ਪੁੱਤਰਾਂ?
ਹਾਂ, ਇਹ ਦੁਬਾਰਾ ਚ ਵੀ ਮੌਜੂਦ ਹੈ ਇਹ। ਵਾਹਿਗੁਰੂ।
ਆਪਣੇ ਕੱਚੀਆਂ ਕੰਧਾਂ।
ਅੱਛੀਆਂ ਕੰਧਾਂ ਦੇਖ ਲਾ, ਉਸ ਤਰ੍ਹਾਂ ਪੁਰਾਣਾ ਕੋਠਾ ਦੇਖ। ਵਾਹਿਗੁਰੂ। ਕਰੋ ਸੰਗਤ ਜੀ ਦਰਸ਼ਨ। ਵਾਹਿਗੁਰੂ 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 ਵਾਹਿਗੁਰੂ। ਦੇਖ ਲੈ, ਐਨ ਉਸ ਤਰ੍ਹਾਂ ਉਹ ਕਰੀ ਹੋਈ ਹੈ, ਸਾਂਭ ਸੰਭਾਲ ਕਰੀ ਹੈ। ਇਹ ਅੰਦਰਲੀ, ਇਹ ਕੰਧ ਤਾਂ ਬਾਅਦ ਚ ਬਣੀਆਂ ਹੋਈਆਂ, ਜਿਹੜੀ ਅੰਦਰਲੀ ਕੰਧ ਆ ਉਹ ਪੁਰਾਣੀ ਆ।
ਹਾਂ, ਉਹ ਪੁਰਾਣੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।